ਅੱਜ ਸਾਡੇ ਕੋਲ ਵੀਰ ਹਰਿਆਣੇ ਅੰਬਾਲੇ ਤੋਂ ਮਨੀਸ਼ ਜੀ ਔਰ ਉਹਨਾਂ ਦੀ ਟੀਮ ਅਹ, ਰਸਦ, ਹੜ੍ਹ ਪੀੜਤ ਜੋ Punjab ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਵਾਸਤੇ ਰਸਦ ਲੈ ਕੇ ਆਏ ਨੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੇਖੋ, ਇੱਥੇ ਇੱਕ ਜਜ਼ਬਾ ਹੈ, ਭਾਵੇਂ ਸਿੱਖ ਹੈ, ਭਾਵੇਂ ਹਿੰਦੂ ਹੈ, ਭਾਵੇਂ ਮੁਸਲਮ ਹੈ, Punjab ਵਾਸਤੇ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਸੋ ਇਹਨਾਂ ਦਾ ਸਰਵਨ ਭਾਜੀ ਸਾਡੇ ਜਿਹੜੇ Punjab ਪੁਲਿਸ ਨੇ, ਇਹਨਾਂ ਦੀ ਮਿਹਨਤ ਸਦਕਾ, ਇਹਨਾਂ ਦੇ ਥਰੂ ਇਹ ਇੱਥੇ ਆਏ ਨੇ ਔਰ ਸੰਗਤ, ਹਾਂਜੀ, ਅਹ ਸੇਵਾ ਲੈ ਕੇ। ਭਾਜੀ, ਤੁਸੀਂ ਦੱਸੋ ਥੋੜਾ ਜਿਹਾ ਕਿੱਦਾਂ ਤੁਹਾਨੂੰ ਮਿਲੇ ਹੈ ਨਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਵੀਰ ਆਏ ਆਪਣੇ ਰਾਜਸਥਾਨ ਤੋਂ। Punjab 'ਚ ਤੁਹਾਨੂੰ ਸਾਰਿਆਂ ਨੂੰ ਪਤਾ ਜੋ ਹੋਣ ਡਿਆ। ਇਹ ਭਰਾ ਉੱਥੋਂ ਆਪਣੇ ਸਮਾਨ ਲੈ ਕੇ ਆਏ ਆ, ਆਟਾ, ਦਾਲ, ਚੌਲ, ਤੇਲ। ਔਰ ਵੀਰ ਜੀ, ਇਹਨਾਂ ਨੇ ਮੈਨੂੰ ਅਡੇ ਸੜੇ ਪੁੱਛਿਆ ਕਿ ਐਡਰੈਸ ਦੱਸੋ, ਕਹਿੰਦੇ ਅਸੀਂ ਜਾਣਾ ਗੁਰੂ ਰਾਮਦਾਸ। ਮੈਂ ਉੱਥੇ ਬਹੁਤ ਲੰਗਰ ਆਏ ਹੋਏ ਆ, ਇਹਦੇ ਘਰੇ ਖੜੋ ਜੇ ਖੜਨਾ। ਮੇਰੇ ਸਮਾਜ ਸੇਵੀ ਵੀਰ ਹੈਗੇ ਆ ਵਿਕਰਮ ਭਾਜੀ, ਕੇ ਬੀ ਆਈ ਬੈਂਕ ਵਾਲੇ ਆ। ਇਹਨਾਂ ਨੇ ਮੈਨੂੰ ਦੱਸਿਆ, ਮੈਂ ਫੋਨ ਕੀਤਾ, ਇਹਨਾਂ ਨੇ ਉਪਰਾਲਾ ਕੀਤਾ, ਕਹਿੰਦੇ ਮੇਰੇ ਕੋਲ ਲੈ ਕੇ ਆ। ਮੈਂ ਸ਼ਹੀਦਾਂ ਸਾਹਿਬ ਲਾ ਕੇ ਇਹਨਾਂ ਦੇ ਘਰ ਲੈ ਕੇ ਆਇਆ ਔਰ ਗੁਰਦੁਆਰੇ ਸਾਹਿਬ ਦੇ ਵਿੱਚ ਸਾਰਾ ਲੰਗਰ ਲਵਾਇਆ।
ਇਹ ਸਾਰੇ ਵੀਰ ਹੈ ਜੀ ਹਰਿਆਣੇ ਤੋਂ, ਮਨੀਸ਼ ਜੀ।
नमस्कार जी।
ਹਾਂ।
ये Punjab के हालात देखते हुए अपना दान पुण्य जो इकट्ठा करा है जी, वो इधर लेके आए, Punjab में भी दे के आए हैं, तो आंदे हुए यहाँ गुरुद्वारे साहिब में भी दान दिया है।
आगे आगे।